ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਬੱਚੇ ਆਏ ਸੀ ਸਕੂਲੋਂ, 1:30 ਵੱਜ ਗਿਆ ਤੇ ਕਹਿੰਦੇ ਵੀ ਰੋਟੀ ਨਹੀਂ ਖਾਣੀ ਦਾਦੀ, ਕੋਈ ਹੋਰ ਚੀਜ਼ ਬਣਾ ਦਿਓ। ਗਰਮੀ ਬੜੀ ਹੈ ਨਾ, ਤੇ ਬੱਚੇ ਘਬਰਾਉਣ ਲੱਗ ਜਾਂਦੇ ਨੇ। ਤੇ ਮੈਂ ਕਿਹਾ ਚਲੋ ਫਿਰ ਤੁਹਾਨੂੰ ਪਕੌੜੇ ਬਣਾ ਦਿੰਦੀ ਹਾਂ। ਤੇ ਆਹ ਮੇਰੇ ਕੋਲ 200 ਗ੍ਰਾਮ ਪਨੀਰ ਸੀਗਾ ਤੇ ਇਹਦੇ ਮੈਂ ਇਸ ਤਰ੍ਹਾਂ ਛੋਟੇ ਛੋਟੇ ਪੀਸ ਕਰ ਲਏ, ਕਿਉਂਕਿ ਫਿਰ ਬੱਚੇ ਪੂਰੇ ਨਹੀਂ ਆਣੇ ਉਹਨਾਂ ਨੂੰ। ਤੇ ਆਹ ਹੈਗੇ ਆਪਣੇ ਕੋਲ ਆਲੂ ਤੇ ਕੁਛ ਆਪਾਂ ਬਣਾਵਾਂਗੇ ਪਿਆਜ਼ ਵਾਲੇ। ਤੇ ਚਲੋ ਜੀ, ਆਪਾਂ ਬੇਸਣ ਘੋਲ ਲੈਂਦੇ ਹਾਂ। ਆਪਾਂ ਪਾ ਲਿਆ ਸਿੰਪਲ ਨਮਕ। ਤੇ ਆਹ ਪਾ ਲਿਆ ਆਪਾਂ ਧਨੀਆ ਪਾਊਡਰ। ਆਹ ਚਾਟ ਮਸਾਲਾ। ਚਾਟ ਮਸਾਲੇ ਦੇ ਨਾਲ ਇਹ ਬਹੁਤ ਹੀ ਕਰਾਰੇ ਬਣਦੇ, ਭੁੰਨੇ ਹੋਏ ਜੀਰੇ ਦੇ ਨਾਲ ਤੇ ਚਾਟ ਮਸਾਲਾ। ਤੇ ਆਹ ਹੈਗਾ ਆਪਣੇ ਕੋਲ ਭੁੰਨਿਆ ਹੋਇਆ ਜੀਰਾ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਾਜ਼ਮੇ ਵਾਸਤੇ ਕਾਲੀ ਮਿਰਚ। ਤੇ ਆਹ ਥੋੜ੍ਹਾ ਜਿਹਾ ਪਾਵਾਂਗੇ ਕਾਲਾ ਨਮਕ ਟੇਸਟ ਵਾਸਤੇ। ਇਹ ਨਾ ਬਹੁਤ ਸੋਹਣਾ ਟੇਸਟ ਆਉਂਦਾ ਫਿਰ ਵਿੱਚ। ਤੇ ਕਲਰ ਵਾਸਤੇ ਪਾਵਾਂਗੇ ਮਾੜੀ ਜਿਹੀ ਹਲਦੀ। ਯੈਲੋ ਯੈਲੋ ਕਲਰ ਦੇ ਨਾ ਬੜੇ ਸੋਹਣੇ ਬਣ ਜਾਂਦੇ। ਹਲਦੀ ਦਾ ਕਿਹੜਾ ਕੋਈ ਹੈ ਤੇ ਐਂਟੀਬਾਇਓਟਿਕ ਹੁੰਦੀ ਹੈ, ਇਹਦਾ ਕੋਈ ਨੁਕਸਾਨ ਥੋੜ੍ਹੀ ਹੈ। ਤੇ ਲਓ ਜੀ, ਹੁਣ ਆਪਾਂ ਇਹਨੂੰ ਘੋਲਦੇ ਹਾਂ। ਤੇ ਆਹ ਸੱਚ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਆਪਾਂ ਇਸ ਤਰ੍ਹਾਂ ਕਰ ਲਈਆਂ ਸੀ ਤੇ ਇਹਨਾਂ ਨੂੰ ਪਾ ਦਾਂਗੇ ਵਿੱਚ। ਹੁਣੇ ਮੈਂ ਤੋੜ ਕੇ ਲਿਆਈ ਸੀ ਬਾਹਰੋਂ। ਇਹਦਾ ਬੈਟਰ ਆਪਾਂ ਵਧੀਆ ਕਰਕੇ ਤਿਆਰ ਕਰਾਂਗੇ ਤੇ ਫਿਰ ਆਪਣੇ ਨਾ ਫੁੱਲੇ ਫੁੱਲੇ ਪਕੌੜੇ ਬਣਨਗੇ। ਬੈਟਰ ਥੋੜ੍ਹਾ ਜਿਹਾ ਇਸ ਤਰੀਕੇ ਦਾ ਤਿਆਰ ਕਰਾਂਗੇ। ਬੱਚੇ ਤੁਹਾਨੂੰ ਪਤਾ ਰੋਟੀ ਖਾ ਕੇ ਖੁਸ਼ ਨਹੀਂ ਹੈਗੇ। ਆਉਂਦੇ ਬੱਚਿਆਂ ਨੂੰ ਪੁੱਛਿਆ, ਮੈਂ ਕਿਹਾ ਰੋਟੀ ਦੇਵਾਂ? ਕਹਿੰਦੇ ਨਾ, ਹੋਰ ਕੋਈ ਚੀਜ਼ ਦੇ ਦਿਓ। ਮੈਂ ਕਿਹਾ ਹੋਰ ਕਿਹੜੀ ਚੀਜ਼ ਬਣਾ ਕੇ ਦੇਵਾਂ? ਕੁਛ ਵੀ ਬਣਾ ਦਿਓ, ਬਸ ਹੋਰ ਬਣਾ ਦਿਓ, ਜਿਹੜੀ ਚੀਜ਼ ਮਰਜ਼ੀ। ਬੱਚੇ ਸਵੇਰੇ ਪਤਾ ਨਹੀਂ ਪਰੌਂਠੀ ਕਿਵੇਂ ਖਾ ਲੈਂਦੇ ਨੇ। ਕਹਿਣਗੇ ਜਿਹੜੀ ਚੀਜ਼ ਮਰਜ਼ੀ ਕੋਈ ਹੋਰ ਬਣਾ ਦਿਓ। ਆਹ ਥੋੜ੍ਹਾ ਤੇਲ ਗਰਮ ਹੋ ਗਿਆ, ਇਹਨੂੰ ਸਿਮ ਕਰ ਦਈਏ।
ਥੋੜ੍ਹੇ ਜਿਹੇ ਬਣਾਵਾਂਗੇ ਆਪਾਂ ਪਿਆਜ਼ ਵਾਲੇ। ਮੈਨੂੰ ਤਾਂ ਪਿਆਜ਼ ਵਾਲੇ ਬਹੁਤ ਸਵਾਦ ਲੱਗਦੇ ਨੇ। ਖਾਓਗੇ ਤੁਸੀਂ ਪਿਆਜ਼ ਵਾਲੇ?
ਹਾਂਜੀ। ਪਿਆਜ਼ ਵਾਲੇ ਜ਼ਿਆਦਾ ਉਹ ਹੋ ਜਾਂਦੇ ਨੇ।
ਬੱਚਿਆਂ ਨੂੰ ਇਹ ਠੀਕ ਨੇ ਨਾ, ਬੱਚਿਆਂ ਨੇ ਪਿਆਜ਼ ਵਾਲੇ ਇੰਨੇ, ਸਿੰਮੂ ਖਾ ਲੈਂਦਾ ਇੱਕ ਅੱਧਾ ਪਿਆਜ਼ ਵਾਲਾ, ਤੇ ਪਸੰਦ ਨਹੀਂ ਕਰਦੇ ਇੰਨੇ। ਇਸ ਤਰ੍ਹਾਂ ਆਪਾਂ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰ ਕਰ ਲਾਂਗੇ ਵੇਸਣ ਨੂੰ, ਫੇਰ ਇਹ ਆਪਣੇ ਫੁੱਲੇ ਫੁੱਲੇ ਬਹੁਤ ਹੀ ਸੋਹਣੇ ਬਣਨਗੇ।
ਉਹ ਥੋੜ੍ਹੇ ਕਰੰਚੀ ਜਿਹੇ ਹੋ ਜਾਂਦੇ ਨਾ ਜ਼ਿਆਦਾ।
ਨਾ ਜ਼ਿਆਦਾ ਪਤਲਾ ਤੇ ਨਾ ਹੀ ਕਰੜਾ। ਬੈਟਰ ਜਿਹੜਾ ਆਪਣਾ ਬਿਲਕੁਲ ਵਧੀਆ ਤਰੀਕੇ ਦਾ ਤਿਆਰ ਹੋਣਾ ਚਾਹੀਦਾ, ਕਰੜਾ ਵੀ ਨਹੀਂ ਹੋਣਾ ਚਾਹੀਦਾ। ਚਮਚਾ ਕੁ ਪਾਣੀ ਪਾਵਾਂਗੇ ਹੋਰ। ਹੁਣ ਵੇਖੋ, ਜਦੋਂ ਫੁੱਲਦਾ ਹੈ ਨਾ, ਪਤਾ ਲੱਗ ਜਾਂਦਾ। ਹੁਣ ਆਪਣਾ ਇਹ ਬੈਟਰ ਜਿਹੜਾ ਨਾ ਪਰਫੈਕਟ ਤਿਆਰ ਹੋ ਗਿਆ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਪਕੌੜਿਆਂ ਦੀ ਤਿਆਰੀ। ਕਿੱਡੇ ਸੋਹਣੇ ਫੁੱਲੇ ਫੁੱਲੇ ਬਣਦੇ ਪਏ ਨਾ। ਇਹ ਤੇ ਆਪਾਂ ਇਕੱਠੇ ਵੀ ਇੱਧਰ ਪਾ ਸਕਦੇ ਹਾਂ।
ਬ੍ਰੈਡ ਵਾਲੇ ਵੀ ਬਣਾਵਾਂਗੇ ਇੱਕ ਦਿਨ। ਬ੍ਰੈਡ ਵਾਲੇ।
ਬ੍ਰੈਡ ਤੇ ਭਾਵੇਂ ਹੁਣ ਹੀ ਮੰਗਵਾ ਲੈਂਦੇ ਸਗੋਂ।
ਚੱਲ ਇੱਕ ਦਿਨ ਫੇਰ ਉਹ ਬਣਾ ਦਾਂਗੇ ਵਿੱਚ।
ਹੁਣ ਰੱਜ ਲੈਣਾ ਇਹਨਾਂ ਨੇ।
ਫਿਲਿੰਗ ਵਾਲੇ ਨਹੀਂ ਨਾ ਖਾਂਦੇ ਜਿਵੇਂ ਬ੍ਰੈਡ ਦੇ ਵਿੱਚ।
ਆਰਾਮ ਨਾਲ ਆਪਾਂ ਇਸ ਤਰ੍ਹਾਂ ਪਾਈ ਜਾਣੇ ਇਹਨਾਂ ਨੂੰ ਤੇ ਚਲੋ ਜੀ, ਬੱਚਿਆਂ ਦੀ ਖੁਰਾਕ ਬਣ ਜੇਗੀ ਤੇ ਬੱਚੇ ਖੁਸ਼ ਹੋ ਕੇ ਖਾ ਲੈਣਗੇ। ਲਓ ਜੀ, ਆਹ ਵੇਖੋ, ਆਪਣੇ ਬਹੁਤ ਹੀ ਸੋਹਣੇ ਬਣੇ ਨੇ। ਆਪਣੇ ਬੱਚੇ ਖੁਸ਼ ਹੋ ਜਾਣਗੇ। 200 ਗ੍ਰਾਮ ਦੇ ਆਪਾਂ ਵਾਧੂ ਬਣਾ ਤੇ ਥੋੜ੍ਹੇ ਛੋਟੇ ਪੀਸ ਕਰਤੇ ਤੇ ਇੰਨੇ ਨਾਲ ਬੱਚਿਆਂ ਨੇ ਖੁਸ਼ ਹੋ ਜਾਣਾ, ਉਹਨਾਂ ਦੀਆਂ ਪਲੇਟਾਂ ਭਰ ਜਾਣਗੀਆਂ ਤੇ ਖੁਸ਼ ਹੋ ਜਾਣਗੇ। ਤੇ ਆਪਾਂ ਇੱਧਰ ਬਣਾ ਲਏ ਨੇ ਆਲੂਆਂ ਵਾਲੇ, ਤੇ ਆਹ ਆਪਣੇ ਕੋਲ ਆਲੂਆਂ ਵਾਲੇ ਤੇ ਆਹ ਆਪਾਂ ਪਿਆਜ਼ ਚੀਰੇ ਆ, ਤੇ ਆਹ ਆਪਾਂ ਪਿਆਜ਼ ਵਾਲੇ ਵੀ ਬਣਾਵਾਂਗੇ ਤੇ ਆਹ ਆਪਾਂ ਵਾਧੂ ਬਣ ਜਾਣਗੇ, ਬੱਚਿਆਂ ਨੇ ਖੁਸ਼ ਹੋ ਕੇ ਖਾ ਲੈਣੇ। ਚਲੋ, ਬੱਚੇ ਕਹਿ ਦਿੰਦੇ ਦੁਪਹਿਰ ਵੇਲੇ ਰੋਟੀ ਖਾਣ ਨੂੰ ਨਹੀਂ ਮਨ ਕਰਦਾ, ਤੇ ਫਿਰ ਚਲੋ।
ਭਾਵੇਂ ਵੱਡੀ ਪੌਣੀ ਨਾਲ ਵੀ ਕੱਢ ਲੈਂਦੇ, ਮੈਂ ਕਿਹਾ ਚੱਲ ਹੁਣ ਨਿਕਲ ਹੀ ਜਾਣਾ। ਅਜੇ ਜੇ ਮੈਂ ਪੀਸ ਵੱਡੇ ਕਰਦੀ ਨਾ, ਫਿਰ ਇਹਨਾਂ ਨੇ ਪੀਸਾਂ ਦੀ ਗਿਣਤੀ ਕਰਨੀ ਸੀ। ਬੱਚਿਆਂ ਨੇ ਪੀਸਾਂ ਦੀ ਗਿਣਤੀ ਕਰਨੀ। ਹੁਣ ਇਹਨਾਂ ਨੂੰ ਲੱਗੇਗਾ ਨਾ ਵੀ ਵਾਧੂ ਪੀਸ ਨੇ।
ਹੁਣ ਇਹਨੂੰ ਵੀ ਇਹ ਭਾਵੇਂ ਛੋਟੇ ਤਾਂ ਵੀ ਤਾਂ ਵੀ ਇਹਨੂੰ
200 ਗ੍ਰਾਮ ਦੇ ਵਧੀਆ ਬਣ ਗਏ ਨੇ। 200 ਗ੍ਰਾਮ ਪਨੀਰ ਦੇ ਪਕੌੜੇ।
ਇਹਨੂੰ ਇੱਕ ਨੂੰ ਇੱਕ ਹੀ ਗਿਣਨਾ ਤਾਂ।
ਹਾਂ, ਵਧੀਆ ਬਣ ਗਏ, ਵਧੀਆ ਖੁਸ਼ ਹੋ ਜਾਣਾ ਇਹਨਾਂ ਨੇ।
ਚਾਹ ਵੀ ਧਰ ਲਈਏ ਆਪਾਂ।
ਹੁਣ ਆਪਾਂ ਬਣਾ ਲੈਂਦੇ ਹਾਂ ਆਲੂਆਂ ਵਾਲੇ। ਲਓ ਜੀ, ਬੱਚੇ ਆਪਣੇ ਪੈਣ ਲੱਗ ਗਏ ਨੇ ਕਾਹਲੇ ਤੇ ਆਪਾਂ ਬੱਚਿਆਂ ਨੂੰ ਦੇ ਦਈਏ, ਕਿਉਂਕਿ ਬੱਚੇ ਬਹੁਤ ਕਾਹਲੇ ਪੈਣ ਲੱਗ ਗਏ ਨੇ। ਤੇ ਆਹ ਸਿੰਨੂ ਦੇ ਤੇ ਪਰੀ ਦੇ। ਲਓ ਜੀ, ਬੱਚਿਆਂ ਨੂੰ ਆਪਾਂ ਸਰਵ ਕਰ ਦਿੱਤੇ ਆ ਤੇ ਇੱਧਰ ਆਪਣੇ ਹੋ ਰਹੇ ਆ ਤੇ ਬਸ ਆਪਣੇ ਪਿਆਜ਼ਾਂ ਵਾਲੇ ਰਹਿ ਗਏ ਨੇ। ਤੇ ਆਹ ਵੇਖੋ, ਇਹ ਬਹੁਤ ਹੀ ਸੋਹਣੇ ਤੇ ਪਕੌੜੇ ਬਣ ਜਾਂਦੇ ਨੇ ਬੇਸਣ ਵਾਲੇ। ਬਸ ਹੁਣ ਆਪਣੇ ਰਹਿ ਗਏ ਨੇ ਪਿਆਜ਼ ਵਾਲੇ ਤੇ ਆਪਾਂ ਸਾਰਿਆਂ ਨੂੰ ਸਰਵ ਕਰ ਦਈਏ। ਤੇ ਆਹ ਇੱਧਰ ਆਪਣੀ ਬਣ ਗਈ ਹੈ ਚਾਹ। ਤੇ ਲਓ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਆਓ ਜੀ, ਆਪਾਂ ਸਾਰੇ ਜਣੇ ਖਾਈਏ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜ਼ਰੂਰ ਦੱਸਿਓ ਤੁਹਾਨੂੰ ਤੁਹਾਡੀ ਮਾਂ ਦੇ ਹੱਥਾਂ ਦੇ ਬਣੇ ਹੋਏ ਪਕੌੜੇ ਕਿਵੇਂ ਦੇ ਲੱਗੇ। ਤੇ ਬਹੁਤ ਬਹੁਤ ਧੰਨਵਾਦ ਜੀ, ਤਹਿ ਦਿਲ ਤੋਂ, ਅਸੀਸਾਂ ਯੂਟਿਊਬ ਫੈਮਿਲੀ।